ਅਕਈ ਗੁੱਸਾ ਕਰਦੇ ਜਹਾਜ ਪਰ ਕੇ ਆਏ ਪੰਜ-ਪੰਜ ਕਿੱਲੇ ਛੇ-ਛੇ ਵੇਚ ਕੇ ਬੰਦਾ ਪੁੱਛੇ ਪੰਜ ਕਿੱਲਾਂ ਦਾ ਠੇਕਾ ਜਿੰਨੂੰ ਆਉਂਦਾ ਉਹ ਤੇ ਰਾਜਾ ਪੰਜ ਕਿੱਲੇ ਦਾ ਠੇਕਾ ਕਿੰਨਾ ਬਣਦਾ ਜੀਬ ਚ ਪਾ ਕੇ ਨਾ ਅੰਦ ਨਾ ਹਰਮੰਦਰ ਸਾਹਿਬ ਰੋਜ ਜਾਵੇ ਘੰਟਾ ਭਾਂਡਿਆਂ ਦੀ ਜੋੜੀ ਚ ਕਰ ਸੇਵਾ ਕਰੇ ਕਥਾ ਸੁਣੇ ਤੇ ਪ੍ਰਸ਼ਾਦ ਦਾ ਛੱਕੇ ਆਨੰਦ ਲਓ ਹੈ ਪੰਜ ਕਿੱਲੇ ਵੇਚ ਕੇ ਸਾਰਿਆਂ ਨੂੰ ਸੂਲੀ ਟੰਗ ਕੇ ਆਪਣੇ ਗੁਰੂ ਤੋਂ ਬੇਮਖ ਹੋ ਗਏ ਤੁਰੇ ਫਿਰਦੇ ਜਿੱਤੇ ਫਿਰ ਰੋਣਾ ਹੀ ਆਖੂ ਸਤਨਾਮ ਇੱਕ ਪਿੰਡ 'ਚ ਛੇ ਛੇ ਗੁਰਦੁਆਰੇ ਆ ਇੱਕ ਗੁਰਦੁਆਰੇ 'ਚ 15 ਸਰੂਪ ਆ ਮਹਾਰਾਜ ਜੀ ਦੇ ਇੱਕ ਪੌੜੀ ਵੀ ਸਿੱਖਾਂ ਨੇ ਕਮਾਈ ਕਿ ਜਿਗਦੇ ਬਾਬੇ ਫਰੀਦ ਨੂੰ ਤੜਕੇ ਸੁਣਿਆ ਹੁੰਦਾ ਨਾ ਤੇ ਅੱਜ ਲੋਕੀ ਰੋਂਦੇ ਨਾ ਨਾਂ ਬਾਹਰ ਨੂੰ ਭਜਦੇ ਜੇ ਕਿਤੇ ਆ ਪੌੜੀ ਸੁਣੀ ਹੁੰਦੀ ਫਰੀਦਾ ਰੁਖੀ ਸੁਖੀ ਖਾਏ ਕੈ ਅੱਧੀ ਤੁਸੀਂ ਪੜੋ ਦੇਖ ਪਰਾਈ ਚੋਪੜੀ ਇਹਦਾ ਅਰਥ ਕੀ ਆ ਅੱਗੇ ਸਾਡੇ ਬਜ਼ੁਰਗਾਂ ਕਹਿੰਨਾ ਬਾਬਾ ਜੀ ਆਵਾਜ਼ ਵਧਾ ਦਿਓ ਸਪੀਕਰ ਦੀ ਸ਼ਲੋਕ ਚੱਲਣਿਆ ਤੇ ਮੈਂ ਸੁਣਨੇ ਹੁਣ ਏਡੇ ਨਖਾਫਲੇ ਪਹਿਲੋ ਫੋਨ ਕਰਦੇ ਆਵਾਜ਼ ਘਟਾ ਦਿਓ ਦੌਰਾ ਪੈਂਦਾ ਇਹਨਾਂ ਨੂੰ ਡੀਜੇ ਦਾ ਦੌਰਾ ਨਹੀਂ ਪੈਂਦਾ ਕਿਤਰਾ ਫੁੱਲ ਵਾਜਿਆ ਤੇ 18 ਘੰਟੇ ਪੈਸੇ ਚ ਕਰਲ ਕਰਲ ਚੀਕਾਂ ਚਾਂਗਰਾ ਮਾਰਦੇ ਆ ਜਦੋਂ ਬਾਣੀ ਦੀ ਗੱਲ ਹੋਣੀ ਕਹਿੰਦੇ ਬੱਚੇ ਪੜਦੇ ਅੱਖੋਂ ਵੇਗਣ